ਕਿਉਂ ਵੀ ਮਿੱਤਰਾ, ਕੀ ਹਾਲ ਚਾਲ ਨੇ? ਤੈਂ ਵੀ ਵਿਆਹ ਕਰਵਾਉਣਾ ਹੈ ਜਾਂ ਵਿਆਹ ਕਰਵਾਉਣ ਤੋਂ ਡਰ ਲੱਗਦਾ ਹੈ, ਘਰਦੇ ਨੂੰ ਲਾਰੇ ਲਾਉਣਾ ਹੈ ਹਨਾ, ਕਹਿਣਾ ਮੈਂ ਹਲੇ ਵਿਆਹ ਨਹੀਂ ਕਰਵਾਉਣਾ, ਤਾਂ ਨੁਸਖਾ ਨੋਟ ਕਰ ਲਓ। ਜਿਨ੍ਹਾਂ ਨੂੰ ਡਰ ਲੱਗਦਾ ਜਾਂ ਘਬਰਾਹਟ ਰਹਿੰਦੀ ਹੈ ਵਿਆਹ ਤੋਂ ਵੀ ਮੈਥੋਂ ਕੁਝ ਹੋਣਾ ਨਹੀਂ, ਕਿਤੇ ਜਨਾਨੀ ਨਾ ਭੱਜ ਜੇ, ਚੀਜ਼ਾਂ ਨੋਟ ਕਰ ਲਓ, ਪੰਸਾਰੀ ਤੋਂ ਮਿਲਣਗੀਆਂ, ਓਰੀਜਨਲ ਲੈ ਕੇ ਖਾ ਲਿਓ, ਧੰਨ ਧੰਨ ਹੋ ਜੂਗੀ। ਸਫੇਦ ਮੁਸਲੀ 50 ਗ੍ਰਾਮ, ਸਾਲਮ ਪੰਜਾ 50 ਗ੍ਰਾਮ, ਸਾਲਮ ਮਿਸਰੀ 50 ਗ੍ਰਾਮ, ਉਟੰਗਣ 20 ਗ੍ਰਾਮ, ਤੁਲਸੀ ਦੇ ਬੀਜ 20 ਗ੍ਰਾਮ, ਤਾਲ ਮਖਾਣਾ 20 ਗ੍ਰਾਮ, ਅਸ਼ਵਗੰਧਾ 20 ਗ੍ਰਾਮ, ਸਤਾਵਰ 50 ਗ੍ਰਾਮ, ਕੌਂਚ ਬੀਜ 30 ਗ੍ਰਾਮ। ਠੀਕ ਹੈ ਜੀ। ਇਹਦੇ ਵਿੱਚ ਰੋਮੀ ਮਸਤਗੀ ਪਾਉਣੀ ਹੈ 30 ਗ੍ਰਾਮ, ਬੰਗ ਭਸਮ 20 ਗ੍ਰਾਮ, ਸਵਰਨ ਵੰਗ 5 ਗ੍ਰਾਮ, ਸਿੱਧ ਮਕਰ ਧਵਜ 2.5 ਗ੍ਰਾਮ, ਚਾਂਦੀ ਭਸਮ 2.5 ਗ੍ਰਾਮ। ਠੀਕ ਹੈ ਜੀ। ਤੇ ਇਹਦੇ ਵਿੱਚ ਤਰਵੰਗ ਭਸਮ ਪਾਉਣੀ ਹੈ ਜੀ 5 ਗ੍ਰਾਮ, ਨਾਗ ਭਸਮ 2 ਗ੍ਰਾਮ, ਆਬਰਕ ਭਸਮ 1000 ਪੁੱਟੀ 2.5 ਗ੍ਰਾਮ ਤੇ ਲੋਹ ਭਸਮ 1000 ਪੁੱਟੀ 2.5 ਗ੍ਰਾਮ। ਸਭ ਨੂੰ ਮਿਕਸ ਕਰਕੇ ਅੱਧਾ ਚਮਚਾ ਸਵੇਰੇ ਤੇ ਅੱਧਾ ਰਾਤ ਨੂੰ ਖਾਣਾ। ਫੇਰ ਦੇਖੀ ਪਟਾਕੇ ਪੈਂਦੇ, ਠਾ ਠਾ ਹੋ ਜੂਗੀ।